Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਵਿਧਾਨ ਸਭਾ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਬਲਾਕ ਬਟਾਲਾ ਅਧੀਨ ਆਉਂਦੇ ਪਿੰਡ ਕੋਟਲਾ ਚੀਮਾ ਮੁਹਤਬਰਾਂ ਵੱਲੋਂ ਕੀਤੀ ਗਈ ਅਣਥੱਕ ਮਿਹਨਤ ਸਦਕਾ ਅਤੇ ਸਮੂਹ ਨਗਰ ਸਹਿਯੋਗ ਨਾਲ ਸਰਬਸੰਮਤੀ ਨਾਲ ਪੰਚਾਇਤ ਦੀ ਚੋਣ ਕੀਤੀ ਗਈ ਹੈ, ਜਿਸ ਵਿੱਚ ਸਰਬਸੰਮਤੀ ਨਾਲ ਸੁਖਵਿੰਦਰ ਸਿੰਘ ਚੀਮਾ ਨੂੰ ਸਰਪੰਚ ਅਤੇ ਇਸੇ ਤਰ੍ਹਾਂ ਹੀ ਪੰਜ ਮੈਂਬਰਾਂ ਦੀ ਚੋਣ ਕੀਤੀ ਗਈ ਹੈ, ਜਿਸ ਵਿੱਚ ਮੈਂਬਰ ਮੁਖਵਿੰਦਰ ਸਿੰਘ, ਸੰਤੋਖ ਸਿੰਘ, ਵਿਸਾਖਾ ਸਿੰਘ, ਲਖਵਿੰਦਰ ਕੌਰ, ਅਮਨਦੀਪ ਕੌਰ, ਸਾਰੇ ਪੰਚ ਸਰਬਸੰਮਤੀ ਨਾਲ ਚੁਣੇ ਗਏ ਹਨ। ਇਸ ਮੌਕੇ ਵੱਡੀ ਗਿਣਤੀ 'ਚ ਪਿੰਡ ਦੇ ਮੋਹਤਬਰ ਵਿਅਕਤੀ ਤੇ ਨੌਜਵਾਨ ਹਾਜ਼ਰ ਸਨ। ਅੰਤ ਵਿੱਚ ਪਿੰਡ ਦੇ ਮੋਹਤਬਰਾਂ ਨੇ ਦੱਸਿਆ ਕਿ ਪਿੰਡ ਵਿੱਚ ਆਪਸੀ ਭਾਈਚਾਰਕ ਸਾਂਝਾਂ ਨੂੰ ਕਾਇਮ ਰੱਖਦੇ ਹੋਏ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਮੂਹ ਨਗਰ ਦੇ ਸਹਿਯੋਗ ਨਾਲ ਮੀਟਿੰਗ ਕਰਕੇ ਸਰਬਸੰਮਤੀ ਨਾਲ ਪੰਚਾਇਤ ਚੋਣ ਦੀ ਚੋਣ ਕੀਤੀ ਗਈ ਹੈ ਅਤੇ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਸਰਬਸੰਮਤੀ ਨਾਲ ਪੰਚਾਇਤਾਂ ਬਣਦੀਆਂ ਆ ਰਹੀਆਂ ਹਨ। ਇਸ ਮੌਕੇ ਸਮੂਹ ਪਿੰਡ ਵਾਸੀ ਹਾਜ਼ਰ ਸਨ। ਬਟਾਲਾ ਤੋਂ ਸੰਦੀਪ ਸਹੋਤਾ ਦੀ ਰਿਪੋਰਟ।
ਜੀ ਸਾਬਕਾ ਫੌਜੀ, ਮੈਂ ਸਮੂਹ ਨਗਰ ਦੀ ਸਾਧ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਕ ਸਰਬਸੰਮਤੀ ਦੇ ਨਾਲ ਸੂਝਵਾਨ ਪੜ੍ਹਿਆ ਲਿਖਿਆ ਸਰਪੰਚ ਜਿਹੜਾ ਉਹ ਚੁਣਿਆ। ਮੈਂਬਰ ਵੀ ਤਕਰੀਬਨ ਪੜ੍ਹੇ ਲਿਖੇ ਆ, ਕਿਸੇ ਪਾਰਟੀ ਬਾਜੀ ਦੇ ਵਿੱਚ ਨਹੀਂ ਆ। ਸਭ ਪਾਰਟੀ ਬਾਜੀ ਤੋਂ ਉੱਤੋਂ ਉੱਪਰ ਉੱਠ ਕੇ ਆਸ ਕਰਦੇ ਆ ਕਿ ਪਿੰਡ ਦਾ ਵਿਕਾਸ ਕਰਨਗੇ। ਸਾਡੇ ਪਿੰਡ ਦਾ ਪਹਿਲਾ ਕੰਮ ਛੱਪੜ ਤੇ ਮੜੀਆਂ, ਇਹ ਦੋਵੇਂ ਚੀਜ਼ਾਂ ਦੀ ਜਿਹੜੀ ਆ ਉਹ ਕੰਮ ਹੋਣ ਵਾਲਾ। ਮਾਲਕ ਕਿਰਪਾ ਕਰੇ ਵੀ ਪਿੰਡ ਦੇ ਵਿੱਚ ਪ੍ਰੇਮ ਇਤਫਾਕ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਸੁਖਵਿੰਦਰ ਸਿੰਘ ਨੂੰ ਇਹ ਬੇਨਤੀ ਆ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੇ ਪਿੰਡ ਦਾ ਕੰਮ ਜਿਹੜਾ ਮੋਹਰੇ ਹੋ ਕੇ ਅੱਗੇ ਲਾ ਕੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਪਿੰਡ ਕੋਟਲਾ, ਅੱਜ ਸਮੂਹ ਪਿੰਡ ਦੀ ਸੰਗਤ ਦਾ ਧੰਨਵਾਦ ਕਰਦਾ, ਤਹਿ ਦਿਲ ਤੋਂ, ਡੂੰਘੇ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਪਿਛਲੀ ਟਰਮ ਦੇ ਵਿੱਚ ਵੀ ਮੈਨੂੰ ਸਰਬਸੰਮਤੀ ਨਾਲ ਇਹਨਾਂ ਨੇ ਚੁਣਿਆ ਤੇ ਐਸਸੀ ਸੀਟ ਆਉਣ ਕਰਕੇ ਬਾਬਾ ਜੀ ਦਾ ਨਾਮ ਭਰਿਆ। ਫਿਰ ਐਤਕਾਂ ਫਿਰ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ ਜੀ। ਮੈਂ ਦੁਬਾਰਾ ਸਾਰੀ ਸੰਗਤ ਦਾ, ਸਾਰੇ ਨਗਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਮੈਂ ਆਪਣੇ ਆਸ ਕਰਦਾ ਕਿ ਮੈਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੋਸ਼ਿਸ਼ ਕਰੂੰਗਾ ਜਿਹੜੇ ਪਿੰਡ ਦੇ ਕੰਮ ਰਹਿ ਗਏ ਨੇ ਉਹ ਮੈਂ ਨੇਪਰੇ ਚਾੜ੍ਹ ਸਕਾਂ ਔਰ ਪਿੰਡ ਦਾ ਵਿਕਾਸ ਕਰਾਂ। ਇਸ ਕਰਕੇ ਮੈਂ ਸਾਰੇ ਨਗਰ ਦਾ ਧੰਨਵਾਦੀ ਹਾਂ ਜੀ।